PR 131 Punjab ਹਰਿਆਣੇ ਦੇ ਵਿੱਚ ਕਾਫੀ ਵੱਡੇ ਰਕਬੇ ਦੇ ਵਿੱਚ ਕਿਸਮ ਲੱਗੀ ਵੀ ਹੈ ਤੇ ਇੱਕ ਦੋ ਦਿਨਾਂ ਦੇ ਵਿੱਚ ਲੱਗ ਵੀ ਜਾਣੀ ਹੈ, ਕਿਉਂਕਿ ਇਸ ਕਿਸਮ ਦਾ 25 ਜੂਨ ਤੋਂ ਲੈ ਕੇ 3-4 ਜੁਲਾਈ ਤੱਕ ਜਿਹੜਾ ਇਹਦਾ ਸਹੀ ਟਾਈਮ ਹੁੰਦਾ ਵੀ ਐਂਡ 3-4 ਜੁਲਾਈ ਤੱਕ ਤੁਸੀਂ ਇਹਦੀ ਟਰਾਂਸਪਲਾਂਟਿੰਗ ਕਰ ਸਕਦੇ ਹੋ। ਆਪਾਂ ਨੂੰ ਸਭ ਨੂੰ ਪਤਾ PAU ਲੁਧਿਆਣੇ ਦੀ ਇਹ ਕਿਸਮ ਹੈ। ਪਿਛਲੇ ਸਾਲ ਡੈਮੋ ਤੌਰ 'ਤੇ ਲੱਗੀ। ਵੈਸੇ ਤਾਂ ਇਹ PR ਜਿਹੜੀ PR 114 ਲਾਉਂਦੇ ਸੀ, ਉਹਦੇ ਵਿੱਚੋਂ ਜਿਹੜੀ ਇਹ ਕਿਸਮ ਸੋਧ ਕੇ ਬਣਾਈ ਗਈ ਹੈ। ਪਿਛਲੇ ਸਾਲਾਂ ਦੇ ਵਿੱਚ ਕਾਫੀ ਏਰੀਏ ਦੇ ਵਿੱਚ ਇਸ ਕਿਸਮ ਦੇ ਵਿੱਚ ਬੌਨੇ ਬੂਝਿਆਂ ਦੀ, ਮਧਰੇ ਬੂਝਿਆਂ ਦੀ ਪ੍ਰੋਬਲਮ ਆਈ। ਫਤਿਹਗੜ੍ਹ ਸਾਹਿਬ, ਸਰਹੰਦ, ਰੂਪਨਗਰ ਇਸ ਏਰੀਏ ਦੇ ਵਿੱਚ ਇਸ ਵੈਰਾਈਟੀ ਨੇ ਕਿਸਾਨਾਂ ਨੂੰ ਕਾਫੀ ਜਿਹੜਾ ਪਿੱਛੇ ਕੀਤਾ, ਕਿਉਂਕਿ ਇਸ ਸਾਲ ਪੂਰੇ ਪੰਜਾਬ ਹਰਿਆਣੇ ਦੇ ਵਿੱਚ ਵੱਡੇ ਰਕਬੇ ਦੇ ਵਿੱਚ ਇਹ ਕਿਸਮ ਲੱਗ ਰਹੀ ਹੈ। ਕਿਉਂਕਿ ਮੈਂ ਇਸ ਕਿਸਮ ਨੂੰ ਪਿਛਲੇ ਸਾਲ ਟਰਾਂਸਪਲਾਂਟਿੰਗ ਤੋਂ ਲੈ ਕੇ ਵੱਢਣ ਤੱਕ ਇਸ ਕਿਸਮ ਦੇ ਲੱਛਣਾਂ ਬਾਰੇ, ਇਸ ਕਿਸਮ ਦੇ ਵਿੱਚ ਕਿਹੜੀ ਕਿਹੜੀ ਕ੍ਰੌਪ ਪ੍ਰੈਕਟਿਸ ਕਿਸਾਨ ਦੀ ਹੋਈ, ਸਾਰਾ ਆਪਾਂ ਜਿਹੜੀ ਦੇਖ ਰੇਖ ਕੀਤੀ, ਸਾਰੀ ਤੁਹਾਨੂੰ ਅੱਜ ਜਾਣਕਾਰੀ PR 131 ਬਾਰੇ ਦੇਣੀ ਹੈ। ਜਿਹੜੇ ਕਿਸਾਨ ਨਵੇਂ ਹਨ, ਆਪਣਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਜਿਹੜੇ ਕਿਸਾਨ ਇਸ ਵੀਡੀਓ ਫੇਸਬੁੱਕ ਤੇ ਦੇਖ ਰਹੇ ਹਨ, ਆਪਣਾ ਪੇਜ ਫੋਲੋ ਕਰ ਸਕਦੇ ਹੋ, ਹਰ ਰੋਜ਼ ਦੀ ਖੇਤੀਬਾੜੀ ਸੰਬੰਧਿਤ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਉਂਕਿ ਇਸ ਸਾਲ ਜਿਵੇਂ ਪੀਲੀ ਪੂਛਾ, ਪੂਛ 44 ਦਾ ਏਰੀਆ ਘਟਣ ਦੇ ਕਰਕੇ PR 131 ਜਾਂ ਬਾਸਮਤੀ ਦਾ ਏਰੀਆ ਵਧਿਆ। ਹੁਣ PR 131 ਕਿਸਮ ਦੇ ਵਿੱਚ ਕਿਸਾਨਾਂ ਦੇ ਸਵਾਲ ਹੈ ਵੀ ਬਾਈ ਇਸ ਦੇ ਵਿੱਚ ਬੌਨੇ ਬੂਝਿਆਂ ਦੀ ਪ੍ਰੋਬਲਮ ਆਉਂਦੀ ਹੈ ਤੇ ਵੀ ਕਿੰਨਾ ਕੁ ਕੇਰ ਦੇਊਗੀ, ਕਿੰਨੇ ਕੁ ਦਿਨ ਲੈਂਦੀ ਹੈ। ਕਿਉਂਕਿ ਜੇ ਇਸ ਕਿਸਮ ਨੂੰ ਆਪਾਂ 25 ਜੂਨ ਤੋਂ ਲੈ ਕੇ 4-5 ਜੁਲਾਈ ਤੱਕ ਟਰਾਂਸਪਲਾਂਟਿੰਗ ਕਰਦੇ ਹਾਂ, ਤਾਂ ਲਗਭਗ 18-20 ਅਕਤੂਬਰ ਦੇ ਲਗਭਗ ਇਹ ਵੱਢੀ ਜਾਣੀ ਹੈ, ਕਿਉਂਕਿ 110-12 ਕੁ ਦਿਨ ਆਪਣੇ ਇਹ ਜ਼ਮੀਨ ਦੇ ਵਿੱਚ ਲੈਂਦੀ ਹੈ ਪਨੀਰੀ ਨੂੰ ਛੱਡ ਕੇ। 25 ਕੁ ਦਿਨ ਦੀ ਆਪਣੇ ਕਿਸਾਨ ਭਰਾ ਅਕਸਰ ਹੀ ਪਨੀਰੀ ਤਿਆਰ ਕਰ ਲੈਂਦੇ ਆ, ਕਿਉਂਕਿ ਹੁਣ ਖਾਦ ਖੁਰਾਕ ਕਿਸਾਨ ਭਰਾ ਵਧੀਆ ਪਾਉਂਦੇ ਤੇ ਮਿਹਨਤ ਚੰਗੀ ਕਰਕੇ 25-26 ਦਿਨਾਂ ਦੀ ਪਨੀਰੀ ਦੀ ਟਰਾਂਸਪਲਾਂਟਿੰਗ ਕਰ ਰਹੇ ਆ। ਜਿਨ੍ਹਾਂ ਨੇ ਟਰਾਂਸਪਲਾਂਟਿੰਗ ਹੁਣ ਇੱਕ ਦੋ ਦਿਨਾਂ ਵਿੱਚ ਕਰਨੀ ਹੈ, ਇੱਕ ਤਾਂ ਇਸ ਵੈਰਾਈਟੀ ਨੂੰ ਜ਼ਿਆਦਾ ਵਿਰਲਾ ਨਾ ਲਾਵੋ, ਇਸ ਵੈਰਾਈਟੀ ਨੂੰ ਜ਼ਿਆਦਾ ਸੰਘਣਾ ਤੁਸੀਂ ਲਾਓ ਤੇ ਇਹਦੇ ਵਿੱਚ ਖਾਦ ਖੁਰਾਕ ਜਿਵੇਂ ਕਿਸਾਨ ਭਰਾ ਸੁੱਕੇ ਕੱਦੂ ਦੇ ਵਿੱਚ ਜਾਂ ਕੱਦੂ ਦੇ ਵਿੱਚ ਖਾਦ ਖੁਰਾਕ ਪਾਉਂਦੇ ਆ, ਜਿਵੇਂ ਅੱਧਾ ਗੱਟਾ DAP ਦਾ ਵੀ ਪਾ ਸਕਦੇ ਹੋ ਤੇ ਨਾਲ ਤੁਸੀਂ 25 ਤੋਂ 30 ਕਿਲੋ, 35 ਕਿਲੋ ਤੱਕ ਯੂਰੀਆ ਛਿੱਟਾ ਵੀ ਲਾ ਸਕਦੇ ਹੋ ਜਾਂ ਤੁਸੀਂ ਵੈਸੇ ਵੀ ਵਾਣ ਦੇ ਵਿੱਚ ਸੀਲ ਸਕਦੇ ਹੋ। 20 ਕਿਲੋ MOP 60% ਵਾਲੀ ਪੋਟਾਸ਼ ਤੇ 21% ਵਾਲੀ 10 ਕਿਲੋ ਜ਼ਿੰਕ ਤੁਸੀਂ ਸੁੱਕੇ ਵਾਣ ਦੇ ਵਿੱਚ ਵੀ ਪਾ ਸਕਦੇ ਹੋ ਤੇ ਜਦੋਂ ਤੁਹਾਡਾ ਝੋਨਾ 15 ਦਿਨ ਦਾ ਹੁੰਦਾ ਸੀ, ਇਸ ਖਾਦ ਨੂੰ ਉਦੋਂ ਵੀ ਪਾ ਸਕਦੇ ਹੋ, ਕਿਉਂਕਿ ਇਸ ਕਿਸਮ ਦੀ ਜਿਹੜੀ ਸ਼ੁਰੂਆਤੀ ਗਰੋਥ ਆ ਉਹ ਹੌਲੀ ਹੌਲੀ ਚੱਲਦੀ ਹੈ। ਨਹੀਂ ਵਿੱਚ ਕਿਸਾਨ ਭਰਾ ਕਹਿੰਦੇ ਦੋ ਦੋ ਤਿੰਨ ਤਿੰਨ ਗੱਟੇ ਪਾ ਕੇ ਬਈ ਇਸ ਵੈਰਾਈਟੀ ਨੇ ਹਾਈਟ ਨਹੀਂ ਕੀਤੀ, ਪਤਾ ਨਹੀਂ ਇਹ ਕਦੋਂ ਹਾਈਟ ਕਰੂਗੀ। ਇਸ ਵੈਰਾਈਟੀ ਦੇ ਵਿੱਚ 2 ਤੋਂ 2.5 ਗੱਟੇ ਤੁਸੀਂ ਜਿਹੜੇ ਯੂਰੀਆ ਦੇ ਪਾਉਣੇ ਆ, ਜੇ ਤੁਹਾਡੀ ਜ਼ਮੀਨ ਰੇਤਲੀ ਆ, ਪਾਣੀ ਮਾੜਾ ਤਾਂ 3 ਗੱਟੇ ਤੱਕ ਵੀ ਪਾ ਸਕਦੇ ਹੋ, ਨਹੀਂ ਤੁਸੀਂ ਇਸ ਦੇ ਵਿੱਚ 2.5 ਕੁ ਗੱਟਿਆਂ ਤੱਕ ਜਿਹੜੀ ਤੁਸੀਂ ਯੂਰੀਆ ਦੀ ਕਿਸਮ ਪਾਉਣੀ ਹੈ।
ਤੇ ਜਿਵੇਂ ਪਨੀਰੀ ਦੀ ਗੱਲ ਕਰੀਏ, ਪਨੀਰੀ ਦੇ ਵਿੱਚ ਜਦੋਂ ਤੁਹਾਡੀ 15-20 ਦਿਨ ਦੀ ਪਨੀਰੀ ਹੁੰਦੀ ਹੈ ਜਾਂ ਪਨੀਰੀ ਪੱਟਣ ਤੋਂ 1-2 ਦਿਨ ਪਹਿਲਾਂ ਤੁਸੀਂ ਚੈਸ ਜਾਂ ਮਸ਼ੀਨ ਦੀ ਸਪਰੇਅ ਕਰਕੇ ਜਿਹੜਾ ਭੂਰੀ ਟਿੱਠ ਵਾਲਾ ਟਿੱਡਾ ਹੁੰਦਾ, ਤੁਸੀਂ ਉਹਨੂੰ ਕੰਟਰੋਲ ਕਰ ਸਕਦੇ ਹੋ। ਉਹਦੇ ਨਾਲ ਜਿਹੜੇ ਇਸ ਕਿਸਮ ਦੇ ਵਿੱਚ ਬੌਨੇ ਬੂਝਿਆਂ ਦੀ ਪ੍ਰੋਬਲਮ ਆਉਂਦੀ ਹੈ। ਇਸ ਵੈਰਾਈਟੀ ਦਾ ਜੇ ਗੱਲ ਕਰੀਏ, ਹਾਈਟ 111 ਸੈਂਟੀਮੀਟਰ ਇਸ ਕਿਸਮ ਦੀ ਹਾਈਟ ਹੈ, 110 ਦਿਨ ਆਪਣੇ ਵਾਹਣ ਦੇ ਵਿੱਚ ਲੈਂਦੇ ਆ। ਤੇ ਝਾੜ ਦੀ ਗੱਲ ਕਰੀਏ, ਜਿਹੜਾ ਔਸਤਨ ਝਾੜ ਹੈ 30 ਤੋਂ 32 ਕੁਇੰਟਲ ਔਸਤਨ ਝਾੜ ਹੈਗਾ, ਜਿਹੜਾ ਯੂਨੀਵਰਸਿਟੀ ਦੇ ਰਾਹੀਂ ਦੱਸਿਆ ਗਿਆ। ਪਰ ਪਿਛਲੇ ਸਾਲ ਕਿਸਾਨਾਂ ਨੇ 35 ਕੁਇੰਟਲ, 36 ਕੁਇੰਟਲ ਤੱਕ ਵੀ ਇਸ ਕਿਸਮ ਦਾ ਝਾੜ ਲਿਆ। ਇਸ ਕਿਸਮ ਦੇ ਵਿੱਚ ਫੰਗਸ ਦੀ ਬਹੁਤ ਘੱਟ ਪ੍ਰੋਬਲਮ ਆਉਂਦੀ ਹੈ। ਕੁਛ ਕੁ ਏਰੀਏ ਵਿੱਚ ਬੌਨੇ ਬੂਝਿਆਂ ਪ੍ਰੋਬਲਮ ਆਈ ਸੀ, ਪਰ ਮੈਂ ਕੁਛ ਕੁ ਪਲਾਟ ਲੱਗੇ ਦੇਖੇ, ਉਹਨਾਂ ਦੇ ਵਿੱਚ ਫੰਗਸ ਦੀ ਪ੍ਰੋਬਲਮ ਬਹੁਤ ਹੀ ਘੱਟ ਆਈ। ਵੈਰਾਈਟੀ ਦੀ ਜਿਹੜੀ ਗਰੋਥ ਹੈ ਉਹ ਵੀ ਬਹੁਤ ਵਧੀਆ, ਪਰ ਸ਼ੁਰੂਆਤੀ ਜਿਹੜੇ ਪਹਿਲੇ 15-20 ਦਿਨ ਹੁੰਦੇ ਆ, ਉਹ ਤੁਹਾਨੂੰ ਲੱਗਦਾ ਯਾਰ ਵੀ ਇਹ ਫੁੱਟ ਘੱਟ ਕਰੂਗੀ। ਇਹਦੇ ਵਿੱਚ ਜਿਹੜੀ ਯੂਰੀਆ ਤੁਸੀਂ 40-45 ਦਿਨਾਂ 'ਤੇ ਪੂਰੀ ਕਰਨੀ ਹੈ। ਪਹਿਲੀ ਯੂਰੀਆ ਦੀ ਕਿਸ਼ਤ ਪਹਿਲੇ ਹਫਤੇ ਦੇ ਵਿੱਚ ਵਿੱਚ ਤੁਸੀਂ ਲਾ ਦਿਓ। ਜਿਵੇਂ ਤੁਸੀਂ ਝੋਨਾ ਲੱਗ ਗਿਆ, ਝੋਨਾ ਲਾਉਣ ਤੋਂ ਬਾਅਦ ਭਰੇ ਪਾਣੀ ਦੇ ਵਿੱਚ ਆਪਾਂ ਪਰੀਲਾ ਕਲੋਰ ਪਾਉਂਦੇ ਹਾਂ। ਜੇ ਤੁਹਾਡੇ ਸਿਉਂਕ ਵਗੈਰਾ ਆਉਂਦੀ ਹੈ, ਤੀਜੇ ਚੌਥੇ ਦਿਨ ਆਪਾਂ ਕਲੋਰੋ ਪਾ ਦਿੰਦੇ ਹਾਂ। ਲਾਉਣ ਤੋਂ ਬਾਅਦ ਸੱਤਵੇਂ ਅੱਠਵੇਂ ਦਿਨ 30 ਤੋਂ 35 ਕਿਲੋ ਤੁਸੀਂ ਇਹਦੇ ਵਿੱਚ ਯੂਰੀਆ ਦਾ ਛਿੱਟਾ ਦੇ ਸਕਦੇ ਹੋ। ਕੱਲੀ ਯੂਰੀਆ ਦਾ ਛਿੱਟਾ ਜਿਹੜਾ ਤੁਸੀਂ ਲਾਉਣਾ, ਨਾਲ ਜਿਸ ਨੂੰ ਲੱਗਦਾ ਵੀ ਸਾਡੇ ਜੜ ਦੀ ਕਾਲੀ ਹੋਣ ਦੀ ਪ੍ਰੋਬਲਮ ਆਉਂਦੀ ਹੈ, ਤੁਸੀਂ ਅੱਧਾ ਕਿਲੋ 1263 ਦਾ ਛਿੱਟਾ ਲਾ ਸਕਦੇ ਹੋ। ਉਸ ਤੋਂ ਬਾਅਦ 15 ਦਿਨਾਂ 'ਤੇ ਜਾ ਕੇ ਜੋ ਤੁਸੀਂ ਦੂਸਰੀ ਕਿਸ਼ਤ ਜਿਹੜੀ ਯੂਰੀਆ ਦੀ ਦੇਣੀ ਹੈ, 15 ਤੇ 20 ਦਿਨਾਂ 'ਤੇ ਜਾ ਕੇ, ਉਦੋਂ ਤੁਸੀਂ ਜਿੰਕ ਮਿਲਾ ਸਕਦੇ ਹੋ, ਕਿਉਂਕਿ ਜਦੋਂ 15 ਦਿਨਾਂ ਬਾਅਦ ਝੋਨੇ ਨੂੰ ਹਵਾ ਲਵਾਉਣੀ ਹੈ, ਕਿਉਂਕਿ ਜਦੋਂ ਤੁਸੀਂ ਜਿੰਕ ਪਾਈ, ਜਿੰਕ ਨੂੰ ਅਪਟੇਕ ਕਰਵਾਉਣ ਦੇ ਲਈ ਨਵੀਂ ਹਵਾ ਜਿਹੜੀ ਉਹਦੀ ਜ਼ਮੀਨ ਦੇ ਵਿੱਚ ਐਂਟਰ ਹੋਣੀ ਜ਼ਰੂਰੀ ਹੈ। 40 ਤੋਂ 45 ਕਿਲੋ ਮੰਨ ਕੇ ਗੱਟਾ ਹੀ ਮੰਨ ਲਓ, ਕਿਉਂਕਿ 45 ਕਿਲੋ ਦਾ ਗੱਟਾ ਆਉਂਦਾ। 45 ਕਿਲੋ ਗੱਟੇ ਦੇ ਵਿੱਚ 33% ਜਿੰਕ 5 ਕਿਲੋ ਪਾ ਸਕਦੇ ਹੋ, 21% ਜਿੰਕ ਤੁਸੀਂ 10 ਕਿਲੋ ਪਾ ਕੇ ਚੰਗੀ ਤਰ੍ਹਾਂ ਜਿਹੜਾ ਛਿੱਟਾ ਲਾਉਣਾ। ਉਸ ਤੋਂ ਬਾਅਦ ਪਾਣੀ ਸੁਕਾ ਕੇ ਤੁਸੀਂ ਇਸ ਵੈਰਾਈਟੀ ਦੇ ਵਿੱਚ ਲਾਓ। 20 ਤੋਂ 25 ਦਿਨਾਂ 'ਤੇ ਜਾ ਕੇ MOP।